ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਹੜੀ ਜੰਗ ਲੱਗੀ, ਉਹ ਅਮਰੀਕਾ ਨੇ ਵਿੱਚ ਪੈ ਕੇ ਉਸ ਨੂੰ ਠੰਡਾ ਕੀਤਾ ਅਤੇ ਸੀਜ਼ਫਾਇਰ ਦਾ ਜਿਹੜਾ ਐਲਾਨ ਹੋ ਗਿਆ। ਪਰ ਕੁਝ ਲੋਕਾਂ ਨੂੰ ਇਹ ਜੰਗਬੰਦੀ ਜਿਹੜੀ ਹੈ ਉਹ ਹਜ਼ਮ ਨਹੀਂ ਹੋਈ ਅਤੇ ਉਹ ਚਾਹੁੰਦੇ ਸੀ ਕਿ ਜੰਗ ਹੋਵੇ ਅਤੇ ਉਹ ਰਾਜਨੀਤੀ ਕਰਨ। ਵੱਡੇ ਵੱਡੇ ਜਿਹੜੇ ਲੀਡਰ ਨੇ ਉਹ ਬਿਆਨ ਦੇ ਰਹੇ ਸੀ, ਜਿਹੜਾ ਕਾਂਗਰਸ ਦੇ ਵਿੱਚ ਜਿਹੜੇ ਸੁੱਖੀ ਰੰਧਾਵਾ ਨੇ ਉਹ ਬਿਆਨ ਦੇ ਰਹੇ ਸੀ ਕਿ ਹੁਣ ਜੰਗਬੰਦੀ ਜਿਹੜੀ ਹੈ ਉਹ ਰੁਕਣੀ ਨਹੀਂ, ਜੰਗਬੰਦੀ ਨਹੀਂ ਹੋਣੀ ਚਾਹੀਦੀ ਸੀ ਅਤੇ ਜਿਹੜੀ ਇੰਦਰਾ ਗਾਂਧੀ ਹੈ ਉਹ ਸਾਡਾ ਲੀਡਰ ਹੋਣੀ ਚਾਹੀਦੀ ਸੀ, ਉਹ ਡਟ ਕੇ ਪਾਕਿਸਤਾਨ ਦਾ ਮੁਕਾਬਲਾ ਕਰਦੀ। ਇਹ ਸੋਚਣਾ ਚਾਹੀਦਾ ਕਿ ਜਿਹੜੀ ਜੰਗ ਹੈ ਉਹ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਜੰਗ ਨਾਲ ਹਮੇਸ਼ਾ ਜਿਹੜੀਆਂ ਤਬਾਹੀਆਂ ਹੀ ਹੁੰਦੀਆਂ ਨੇ। ਜੰਗ ਜਿਹੜੀ ਹੈ ਉਹ ਪਾਕਿਸਤਾਨ ਅਤੇ ਪੰਜਾਬ ਦੇ ਆਮ ਲੋਕਾਂ ਨੂੰ ਮਨਜ਼ੂਰ ਨਹੀਂ। ਜਿਹੜੇ ਆਮ ਲੋਕ ਨੇ ਉਹ ਸ਼ਾਂਤੀ ਹੀ ਚਾਹੁੰਦੇ ਨੇ, ਕਿਉਂਕਿ ਪਹਿਲਾਂ ਹੀ ਪੰਜਾਬ ਹੈ ਜਿਹੜਾ ਉਹ ਤਰਾਸਦੀਆਂ ਭੁਗਤ ਚੁੱਕਿਆ। ਪਹਿਲਾਂ ਜਿਹੜੀਆਂ ਲੜਾਈਆਂ ਹੋਈਆਂ ਨੇ ਉਹਨਾਂ ਦਾ ਖਮਿਆਜਾ ਜਿਹੜਾ ਉਹ ਪੰਜਾਬੀ ਬਾਖੂਬੀ ਜਾਣਦੇ ਨੇ। ਕੀ ਕਹਿਣਾ ਨੌਜਵਾਨ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਭਾਰਤ ਪਾਕ ਵਿਚਾਲੇ ਜਿਹੜੀ ਜੰਗਬੰਦੀ ਹੋਈ ਹੈ, ਉਹਦਾ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਸ਼ਾਂਤੀ ਸਦਭਾਵਨਾ ਪੈਦਾ ਕਰਨ ਵਾਲੇ ਲੋਕਾਂ ਨੇ, ਦੁਨੀਆ 'ਚ ਬੈਠਿਆਂ ਨੇ ਰੱਜ ਕੇ ਦਿਲੋਂ ਸਵਾਗਤ ਕੀਤਾ। ਅਤੇ ਨਾਲ ਖਾਸ ਕਰਕੇ ਜਿਹੜਾ ਸਾਡਾ ਪੰਜਾਬੀ ਉਹ ਦੁਨੀਆ ਦੇ ਜਿਸ ਵੀ ਕੋਨੇ 'ਚ ਬੈਠਾ ਹੈ, ਉਹ ਅਰਦਾਸਾਂ ਕਰ ਰਿਹਾ ਸੀ ਕਿ ਪ੍ਰਮਾਤਮਾ ਇਹ ਜੰਗ ਨਾ ਹੋਵੇ, ਕਿਉਂਕਿ ਇਸ ਜੰਗ ਦਾ ਸਾਰੇ ਦਾ ਸਾਰਾ ਭਾਰ ਜਿਹੜਾ ਉਹ ਪੰਜਾਬ ਤੇ ਪੈਣਾ ਹੈ ਤੇ ਪੰਜਾਬ ਪਹਿਲਾਂ ਹੀ ਬੜੀਆਂ ਤਰਾਸਦੀਆਂ ਝੱਲ ਚੁੱਕਾ ਹੈ। ਔਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਚਲੋ ਭਾਵੇਂ ਕਿਸੇ ਦੇ ਜ਼ਰੀਏ ਹੋਇਆ, ਇਹ ਜੰਗਬੰਦੀ ਦਾ ਐਲਾਨ ਹੋਇਆ। ਹੁਣ ਹੋ ਕੀ ਰਿਹਾ? ਪੰਜਾਬ ਦਿਆਂ ਲੋਕਾਂ ਦੀਆਂ ਵੋਟਾਂ ਲੈ ਕੇ ਪੰਜਾਬ ਦੀ ਸੱਤਾ ਤੇ ਕਾਬਜ਼ ਆਮ ਆਦਮੀ ਪਾਰਟੀ ਵਾਲੇ ਇਸ ਜੰਗਬੰਦੀ ਦੇ ਖਿਲਾਫ ਦਿੱਲੀ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਆ ਕਿ ਜੰਗਬੰਦੀ ਹੋਈ ਕਿਉਂ? ਹੁਣ ਇਹਨਾਂ ਲੋਕਾਂ ਦੀ ਮਾਨਸਿਕਤਾ ਵੇਖ ਲਓ। ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਲਈ ਔਰ ਉਸ ਸੱਤਾ ਦੇ ਸਹਾਰੇ ਇਹਨਾਂ ਨੇ ਆਪਦੀ ਪਾਰਟੀ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਕਰੋੜਾਂ ਅਰਬਾਂ ਰੁਪਈਆ ਲਾ ਕੇ ਪ੍ਰਚਾਰਿਆ, ਉਹਨੂੰ ਨੈਸ਼ਨਲ ਪਾਰਟੀ ਬਣਾਇਆ। ਫਿਰ ਜਿੰਨਾ ਦਿੱਲੀ ਦਾ ਲਾਣਾ ਇਸ ਵੇਲੇ ਆ ਕੇ ਉਹ ਪੂਰਾ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ਼ ਹੋ ਚੁੱਕਾ ਹੈ। ਤੇ ਇਹਨਾਂ ਦੀ ਸੋਚ ਇਹੀ ਹੈ ਕਿ ਪੰਜਾਬ ਜਿਹੜਾ ਹੈ ਉਹ ਬਚ ਕਿਉਂ ਗਿਆ। ਤੇ ਨਾਲ ਹੀ ਦੂਜੇ ਪਾਸੇ ਹਮੇਸ਼ਾ ਪੰਜਾਬ ਨੂੰ ਮਰਦਾ ਵੇਖਣ ਵਾਲੀ ਕਾਂਗਰਸ ਜਿਹੜੀ ਹੈ, ਉਹਦਾ ਵੀ ਇਹੀ ਹਾਲਾਤ ਹੈ, ਉਹ ਵੀ ਸੀਜ਼ ਫਾਇਰ ਦੇ ਖਿਲਾਫ ਬੋਲ ਰਹੀ ਹੈ। ਹੁਣ ਪੰਜਾਬੀਓ, ਇਹ ਗੱਲ ਸਾਨੂੰ ਸੋਚਣੀ ਪਏਗੀ, ਇਹ ਲੋਕ ਸਾਡੀਆਂ ਹੀ ਵੋਟਾਂ ਲੈਂਦੇ ਨੇ, ਤੇ ਸਾਡੇ ਹੀ ਪਿੱਠ ਤੇ ਵਾਰ ਕਰਦੇ ਨੇ, ਸਾਡੇ ਬਾਰੇ ਹੀ ਬੁਰਾ ਸੋਚਦੇ ਨੇ। ਅਸੀਂ ਕਿਹੜੇ ਕੰਮਾਂ ਨੂੰ ਪਏ? ਅਸੀਂ ਨਿੱਕੇ ਨਿੱਕੇ ਲਾਲਚਾਂ ਦੀ ਖਾਤਰ, ਆਪਸੀ ਜਿਹੜੀਆਂ ਕੁੜੱਤਣਾਂ ਦੀ ਖਾਤਰ ਇਹਨਾਂ ਲੋਕਾਂ ਨੂੰ ਵੋਟਾਂ ਪਾ ਦਿੰਦੇ ਹਾਂ। ਔਰ ਖਾਸ ਕਰਕੇ ਜਿਹੜੇ ਉਹ ਸੁੱਖੀ ਰੰਧਾਵੇ ਵਰਗੇ ਲੋਕ ਨੇ, ਜਿਨ੍ਹਾਂ ਦੇ ਪਿਓ ਨੇ ਸ੍ਰੀ ਦਰਬਾਰ ਸਾਹਿਬ ਜੀ ਤੇ ਫੌਜੀ ਹੋਏ ਹਮਲੇ ਦੇ ਖੁਸ਼ੀ ਮਨਾਈ ਸੀ, ਸਵਾਗਤ ਕੀਤਾ ਸੀ, ਉਹ ਲੋਕ ਪਤਾ ਨਹੀਂ ਯਾਰ ਕਿੱਥੋਂ ਵੋਟ ਲੈ ਜਾਂਦੇ ਨੇ ਸਿੱਖਾਂ ਦੀ। ਜਾਂ ਅਸੀਂ ਤਾਂ ਬੜੇ ਵੱਡੇ ਪੱਧਰ ਤੇ ਸਮਝਦੇ ਹਾਂ ਕਿ ਮਾਝੇ ਵਾਲੇ ਸਿੱਖ ਜਿਹੜੇ ਨੇ ਉਹ ਬੜੇ ਬਹਾਦਰ ਤੇ ਯੋਧੇ ਤੇ ਸੂਰਬੀਰ ਤੇ ਸਿਆਣੇ ਨੇ। ਪਤਾ ਨਹੀਂ ਸੁੱਖੀ ਰੰਧਾਵੇ ਵਰਗਿਆਂ ਨੂੰ ਵੋਟ ਪਾਉਣ ਵੇਲੇ ਉਹ ਕੀ ਸੋਚਦੇ ਨੇ। ਹੁਣ ਹੋ ਕੀ ਰਿਹਾ? ਸੁੱਖੀ ਹੁਣੀ ਕਹਿੰਦੇ ਵੀ ਇੰਦਰਾ ਗਾਂਧੀ ਵਰਗੇ ਮਜ਼ਬੂਤ ਲੀਡਰ ਦੀ ਲੋੜ ਸੀ ਭਾਰਤ ਨੂੰ ਜੰਗ ਲੜਨ ਵਾਸਤੇ। ਵਾਹ ਵਾਹ, ਉਸ ਇੰਦਰਾ ਗਾਂਧੀ ਜਿਹਨੇ ਸਿੱਖਾਂ ਨੂੰ ਮਾਰਨ ਦਾ ਧਈਆ ਕਰ ਛੱਡਿਆ ਸੀ, ਉਹ ਇੰਦਰਾ ਗਾਂਧੀ ਜਿਹਨੇ ਪੰਜਾਬ ਦੇ ਪਾਣੀ ਖੋਹਣ ਵਾਸਤੇ ਜਿਹੜਾ ਆ ਸਾਰੇ ਅੱਜ ਹਾਲਾਤ ਪੈਦਾ ਹੋਏ ਨੇ ਪਾਣੀ ਦੇ, ਇਹ ਸਾਰੇ ਇੰਦਰਾ ਗਾਂਧੀ ਦੀ ਦੇਣ ਹੈ। ਤੇ ਸੁੱਖੀ ਰੰਧਾਵੇ ਹੋਣੀ ਪੰਜਾਬ ਦੀਆਂ ਵੋਟਾਂ ਲੈ ਕੇ ਸੁੱਖ ਮੰਗ ਰਹੇ ਆ ਕਿ ਉਹੋ ਜਿਹਾ ਲੀਡਰ ਜਿਹੜਾ ਹੈ ਉਹ ਦੁਬਾਰਾ ਆਉਣਾ ਚਾਹੀਦਾ ਸੀ। ਮਤਲਬ ਕਿ ਜਿਹੜੇ ਬਚਿਆ ਖੁਚਿਆ ਸਿੱਖ ਪੰਥ ਸੀ ਉਹ ਵੀ ਸਾਰਾ ਉਹ ਖਤਮ ਕਰਕੇ ਜਾਂਦੀ। ਤੇ ਨਾਲ ਹੀ ਤੁਸੀਂ ਦੂਜੇ ਬੰਨੇ ਵੇਖ ਲਓ, ਆ ਜਿਹੜੇ ਪੰਜਾਬ 'ਚ ਸੱਤਾ ਤੇ ਕਬਜ਼ ਨੇ। ਹੁਣ ਪੰਜਾਬੀਓ ਇਹ ਗੱਲ ਸੋਚਣੀ ਪਏਗੀ ਕਿ ਇਹ ਲੋਕ ਸਾਡੀ ਖੈਰ ਕਿਉਂ ਨਹੀਂ ਮੰਗਦੇ? ਅਸੀਂ ਪਹਿਲਾਂ ਪੰਜਾਬੀ ਆ, ਫਿਰ ਅਸੀਂ ਦੇਸ਼ ਦੀ ਸਲਾਮਤੀ ਵਾਸਤੇ ਵੀ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ। ਹੁਣ ਕਸ਼ਮੀਰ ਵਾਲਾ ਜਿਹੜਾ ਮੁੱਦਾ ਹੈ, ਜੇਕਰ ਅਮਰੀਕਾ ਦੇ ਰਾਸ਼ਟਰਪਤੀ ਨੇ ਇਹ ਗੱਲ ਕਹਿਤੀ ਜਾਂ ਅਮਰੀਕਾ ਦੇ ਕਿਸੇ ਅਧਿਕਾਰੀ ਨੇ ਗੱਲ ਕਹਿਤੀ ਕਿ ਅਸੀਂ ਵਿੱਚ ਪੈ ਕੇ ਇਹਦਾ ਫੈਸਲਾ ਕਰਾਵਾਂਗੇ, ਤੇ ਕਹਿੰਦੇ ਉਹ ਮਨਜ਼ੂਰ ਨਹੀਂ। ਇਹ ਦੋਵੇਂ ਧਿਰਾਂ ਕਹਿੰਦੀਆਂ ਨੇ। ਕਿਉਂ ਮਨਜ਼ੂਰ ਨਹੀਂ ਭਾਈ? ਕਿਉਂਕਿ ਕਾਂਗਰਸ ਨੇ ਕਸ਼ਮੀਰ ਦੇ ਮੁੱਦੇ ਤੇ ਹੁਣ ਤੱਕ ਵੋਟਾਂ ਲਈਆਂ ਨੇ ਲੋਕਾਂ ਨੂੰ ਭੜਕਾ ਕੇ। ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਇਹਨਾਂ ਨੇ ਹਮੇਸ਼ਾ ਹੀ ਜਿਹੜੇ ਇਹੋ ਜਿਹੇ ਮੁੱਦੇ ਨੇ ਉਹਨਾਂ ਨੂੰ ਸੁਲਝਾਉਣ ਦੀ ਬਜਾਏ ਇਹਨਾਂ ਨੇ ਵੋਟਾਂ ਲਈਆਂ ਨੇ। ਜਦ ਕਿ ਤੁਸੀਂ ਬਾਹਰ ਵਿਦੇਸ਼ਾਂ ਵਿੱਚ ਹੁਣ ਆਪਣਾ ਸਾਰਾ ਪੰਜਾਬੀ ਬੈਠਾ ਹੈ, ਕਿਸੇ ਦੇਸ਼ ਦੀ ਸਰਹੱਦ ਦਾ ਕੋਈ ਰੌਲਾ ਨਹੀਂ, ਕਿਸੇ ਦੇਸ਼ ਦੀ ਕੋਈ ਧਰਤੀ ਦਾ ਰੌਲਾ ਨਹੀਂ, ਸਾਰੇ ਆਪਸ ਵਿੱਚ ਬੜੇ ਪਿਆਰ ਮੁਹੱਬਤ ਦੇ ਨਾਲ ਰਹਿ ਰਹੇ ਆ, ਕੋਈ ਕਿਤੇ ਬਾਰਡਰ ਨਹੀਂ ਹੈਗਾ। ਜਿਹੜੇ ਹਾਲਾਤ ਇਹਨਾਂ ਕਾਂਗਰਸੀਆਂ ਨੇ ਇਸ ਦੇਸ਼ ਵਾਸਤੇ ਪੈਦਾ ਕੀਤੇ, ਉਸ ਹਾਲਾਤਾਂ ਦਾ ਖਮਿਆਜਾ ਸਭ ਤੋਂ ਵੱਧ ਪੰਜਾਬ ਜਿਹੜਾ ਉਹ ਭੁਗਤ ਰਿਹਾ। ਚਾਹੇ ਅਸੀਂ 47 ਵੇਲੇ 10 ਲੱਖ ਜੀ ਮਰਵਾਇਆ ਹੋਵੇ, ਚਾਹੇ ਉਸ ਤੋਂ ਬਾਅਦ ਇਹ ਕੁਰਬਾਨੀਆਂ ਦੇ ਕੇ ਸਾਨੂੰ ਪੰਜਾਬੀ ਸੂਬਾ ਲੈਣਾ ਪਿਆ ਹੋਵੇ, ਚਾਹੇ ਉਸ ਤੋਂ ਬਾਅਦ ਪਾਣੀ ਦੀਆਂ ਲੜਾਈਆਂ ਵਿੱਚ ਵੀ ਸਾਨੂੰ ਘੋਲ ਕਰਨੇ ਪਏ ਹੋਣ, ਚਾਹੇ 1984 ਤੋਂ ਲੈ ਕੇ ਦਰਬਾਰ ਸਾਹਿਬ ਜੀ ਤੇ ਹਮਲੇ ਤੋਂ ਲੈ ਕੇ ਤੇ 1994 ਤੱਕ ਸਾਨੂੰ ਪੰਜਾਬ ਨੂੰ ਆਪਣੀ ਜਵਾਨੀ ਗਵਾਉਣੀ ਪਈ ਹੋਵੇ, ਇਹਨਾਂ ਨੇ ਕੋਹ ਕੋਹ ਕੇ ਸਾਡੀ ਜਵਾਨੀ ਨੂੰ ਮਾਰਿਆ ਹੋਵੇ, ਤੇ ਚਾਹੇ ਸਾਡੀਆਂ ਕਿਤੇ ਨਾ ਕਿਤੇ ਇਹਨਾਂ ਨੇ ਧਾਰਮਿਕ ਭਾਵਨਾਵਾਂ ਭੜਕਾ ਕੇ ਆਪਦੀਆਂ ਜਿਹੜੀਆਂ ਵੋਟਾਂ ਲੈ ਕੇ ਸੱਤਾ ਵਿੱਚ ਆਏ ਹੋਣ, ਪਰ ਇੱਥੇ ਇਹ ਮਹਿਸੂਸ ਹੁੰਦਾ ਹੈ ਕਿ ਜਿਹੜੀ ਸਾਡੇ ਪੰਜਾਬੀਆਂ 'ਚ ਗੈਰਤ, ਅਣਖ, ਉਹ ਮਰ ਚੁੱਕੀ ਹੈ। ਅਸੀਂ ਲੰਮੀ ਸੋਚ ਦੀ ਬਜਾਏ ਨਿੱਕੀਆਂ ਨਿੱਕੀਆਂ ਆਪਸ ਵਿੱਚ ਕੁੜੱਤਣਾਂ ਕਰਕੇ ਪਿੰਡਾਂ ਸ਼ਹਿਰਾਂ 'ਚ ਬੈਠੇ ਜਿਹੜੇ ਉਹ ਇਹਨਾਂ ਲੋਕਾਂ ਨੂੰ ਵੋਟਾਂ ਪਾਉਣੇ ਆ ਜਾਂ ਨਿੱਕੇ ਨਿੱਕੇ ਲਾਲਚਾਂ ਕਰਕੇ ਪਾਉਣੇ ਆ। ਇਹ ਗੱਲ ਸਾਨੂੰ ਸਮੁੱਚੇ ਪੰਜਾਬੀਆਂ ਨੂੰ ਸਮਝਣੀ ਚਾਹੀਦੀ ਹੈ। ਤੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨੇ, ਉਹ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਸਵਾਲ ਕਰਨ, ਭਾਈ ਜੇ ਜੰਗਬੰਦੀ ਹੋ ਗਈ ਆ, ਸਮੁੱਚੇ ਸਾਡੇ ਪੰਜਾਬ ਦਾ ਭਲਾ ਹੋ ਗਿਆ, ਤੁਹਾਨੂੰ ਕੀ ਤਕਲੀਫ਼ ਹੈ? ਭਾਵੇਂ ਕਿ ਬਾਰਡਰ ਜਿਹੜਾ ਹੈ ਉਹ ਸਾਰੇ ਦੋ ਤਿੰਨ ਸਟੇਟਾਂ ਨਾਲ ਹੋਰ ਵੀ ਲੱਗਦਾ, ਰਾਜਸਥਾਨ ਨਾਲ ਵੀ ਲੱਗਦਾ, ਗੁਜਰਾਤ ਨਾਲ ਵੀ ਲੱਗਦਾ, ਉਹਨਾਂ ਨੂੰ ਕਦੇ ਕੋਈ ਖਤਰਾ ਨਹੀਂ ਹੋਇਆ। ਇੱਥੇ 47 ਤੋਂ ਬਾਅਦ ਜੇ 65 ਦੀ ਜੰਗ ਲੱਗੀ ਤਾਂ ਪੰਜਾਬੀਆਂ ਨੇ ਬਹੁਤ ਵੱਡਾ ਦਰਦ ਹੰਢਾਇਆ, ਜੇ 71 ਦੀ ਲੱਗੀ ਤਾਂ ਪੰਜਾਬੀਆਂ ਨੇ ਬਹੁਤ ਵੱਡਾ ਦਰਦ ਹੰਢਾਇਆ। ਪੰਜਾਬ ਨਸ਼ੇ ਦਾ ਦਰਦ ਵੀ ਹੰਢਾ ਰਿਹਾ ਹੈ, ਪੰਜਾਬ ਹੋਰ ਚੀਜ਼ਾਂ ਦਾ ਦਰਦ ਵੀ ਹੰਢਾ ਰਿਹਾ ਹੈ। ਪਰ ਇਹ ਲੋਕ ਸਿਰਫ ਤੋਂ ਸਿਰਫ ਵੋਟਾਂ ਲੈਣ ਲਈ ਸਾਡੇ ਬਣਦੇ ਆ, ਵੋਟਾਂ ਤੋਂ ਬਾਅਦ ਇਸ ਪੰਜਾਬ ਦਾ ਮਾੜਾ ਸੋਚਦੇ ਆ। ਸੋ ਇਹ ਪੰਜਾਬੀਆਂ ਨੂੰ ਸੋਚਣਾ ਪਏਗਾ ਕਿ ਅਸੀਂ ਕਿਹੜੇ ਮੂੰਹ ਨਾਲ ਯਾਰ ਇਹਨਾਂ ਦੇ ਪਿੱਛੇ ਪਿੱਛੇ ਤੁਰੇ ਫਿਰਦੇ ਹਾਂ। ਕਿਉਂ ਨਹੀਂ ਜਵਾਬ ਪੁੱਛਦੇ ਇਹਨਾਂ ਕੋਲੋਂ ਕਿ ਤੁਸੀਂ ਜਿਹੜੇ ਕਾਂਗਰਸ ਵਾਲੇ ਆ ਜਾਂ ਆਮ ਆਦਮੀ ਪਾਰਟੀ ਵਾਲੇ, ਉਹ ਪੰਜਾਬ ਨੂੰ ਤਬਾਹ ਕਰਨਾ ਚਾਹੁੰਦੇ ਸਨ? ਕੀ ਉਹ ਚਾਹੁੰਦੇ ਸਨ ਕਿ ਪੰਜਾਬੀ ਮਰ ਜਾਣ, ਪੰਜਾਬ ਦਾ ਜਿਹੜਾ ਖਿੱਤਾ ਹੈ ਖਤਮ ਹੋ ਜਾਵੇ? ਪਰ ਇਹਨਾਂ ਨੂੰ ਇਹ ਹੈ ਨਾ ਕਿ ਜੇ ਹੋ ਜਾਂਦਾ ਤੇ ਮੁੜ ਕੇ ਅਸੀਂ ਦੂਜੇ ਬੰਨੇ ਹੋ ਜਾਣਾ ਸੀ, ਅਸੀਂ ਫੇਰ ਸਰਕਾਰ ਨੂੰ ਭੰਡਣਾ ਸ਼ੁਰੂ ਕਰ ਦੇਣਾ ਸੀ, ਫੇਰ ਦੂਜੇ ਬੰਨੇ ਵੋਟਾਂ ਲੈਣੀਆਂ ਸੀ ਕਿ ਇਹਨਾਂ ਨੇ ਵੇਖੋ ਜੀ ਜੰਗ ਲਾ ਕੇ ਪੰਜਾਬ ਨੂੰ ਤਬਾਹ ਕਰਤਾ, ਪੰਜਾਬ ਦਾ ਨੁਕਸਾਨ ਬੜਾ ਹੋ ਗਿਆ, ਫੇਰ ਅਸੀਂ ਸੱਤਾ 'ਚ ਆਉਣ ਦੇ ਇਸ ਤਰ੍ਹਾਂ ਕਾਬਲ ਹੋਣਾ ਸੀ। ਜਿਵੇਂ ਇਹਨਾਂ ਨੇ ਕਿਸਾਨੀ ਸੰਘਰਸ਼ ਦਾ ਫਾਇਦਾ ਉਠਾਇਆ ਹੁਣ ਤੱਕ, ਇਵੇਂ ਹੀ ਇਹ ਲੋਕ ਜੰਗ ਦਾ ਫਾਇਦਾ ਉਠਾਉਣ ਦੀ ਤਾਂਘ ਵਿੱਚ ਬੈਠੇ ਸੀ। ਪਰ ਪਰਮੇਸ਼ਰ ਨੇ ਕਿਰਪਾ ਕੀਤੀ, ਉਹ ਜੰਗ ਰੁਕ ਗਿਆ। ਪਰ ਇਹਨਾਂ ਦੀ ਸਿਆਸਤ ਜਿਹੜੀ ਅਜੇ ਵੀ ਉਹ ਜਾਰੀ ਹੈ। ਪੰਜਾਬੀ ਜਿਹੜੇ ਵੋਟ ਪਾਉਣ ਤੋਂ ਪਹਿਲਾਂ ਕੀ ਇਹਨਾਂ ਨੂੰ ਪੁੱਛਣਗੇ ਕਿ ਤੁਸੀਂ ਜੰਗਬੰਦੀ ਦੇ ਖਿਲਾਫ ਕਿਉਂ ਬੋਲੇ ਹੋ? ਕੀ ਤੁਸੀਂ ਪੰਜਾਬ ਦਾ ਨੁਕਸਾਨ ਚਾਹੁੰਦੇ ਸੀ ਦੋਵੇਂ ਧਿਰਾਂ? ਪਰ ਜੇਕਰ ਤੁਸੀਂ ਅੱਜ ਵੀ ਇਹਨਾਂ ਦਾ ਝੰਡਾ ਚੁੱਕ ਕੇ ਅੱਜ ਵੀ ਅਸੀਂ ਤੁਰੇ ਫਿਰਾਂਗੇ ਇਹਨਾਂ ਦੇ ਨਾਲ, ਤੇ ਸਮਝ ਲਾਂਗੇ ਅਸੀਂ ਪੰਜਾਬ ਪੰਜਾਬੀਅਤ ਨੂੰ ਪਿਆਰ ਨਹੀਂ ਕਰਦੇ। ਅਸੀਂ ਆਪਦੇ ਨਿੱਕੇ ਨਿੱਕੇ ਲਾਲਚਾਂ ਦੀ ਖਾਤਰ, ਅਸੀਂ ਆਪਦੀ ਫੋਕੀ ਟੌਰ ਦੀ ਖਾਤਰ ਇਹਨਾਂ ਲੋਕਾਂ ਦੇ ਨਾਲ ਤੁਰ ਰਹੇ ਹਾਂ। ਹੋਰ ਸਾਡਾ ਕੋਈ ਮਕਸਦ ਨਹੀਂ। ਪੰਜਾਬ ਭਾਵੇਂ ਮੱਚਦਾ ਮੱਚ ਜੇ, ਤਬਾਹ ਹੁੰਦਾ ਹੋ ਜਾਵੇ, ਪਰ ਅਸੀਂ ਜਿਹੜੇ ਆ ਆਪਦਾ ਏਜੰਡਾ ਲੈ ਕੇ ਜਿਹੜਾ ਚੱਲੇ ਆ, ਸਾਡੇ ਨਿੱਕੇ ਨਿੱਕੇ ਉਹ ਲਾਲਚ ਨੇ। ਇਹ ਗੱਲ ਹੁਣ ਸਾਹਮਣੇ ਆਵੇਗੀ।